ਆ ਬਾਬਾ ਜਿਹੜਾ ਇੱਧਰ ਚਿੱਟੇ ਸੂਟ ਵਾਲੇ ਜੱਸ 'ਚ ਜ਼ਿਆਦਾ ਲੱਗਦਾ ਮੈਨੂੰ।
ਹਲੇ ਹਲੇ।
ਤਾੜੀ ਮਿੱਤਰੋ, ਤਾੜੀ ਜ਼ਰੂਰ ਮਾਰ ਦਿਓ ਯਾਰ। ਤਾੜੀ ਕਿੱਥੇ ਗਈ ਤੁਹਾਡੀ? ਤਾੜੀ ਮਾਰ ਦਿਓ ਇੱਕ ਵਾਰੀ, ਜ਼ੋਰ ਲੱਗਿਆ ਹੋਇਆ। ਹਾਂ, ਤਾੜੀ। ਬਟਾ ਲਾਲ ਜੇ ਤੁਰਿਆ ਮਿੱਤਰੋ, ਚਿੱਟਾ ਬਟਾ ਪਿੱਛੇ ਰਹਿ ਗਿਆ। ਹਾਂ, ਮੁਬਾਰਕਾਂ ਬਾਈ ਜੀ, ਜਿਹੜੇ ਬਜ਼ੁਰਗਾਂ ਨੇ ਰੇਸ ਲਗਾਈ ਹੈ। ਤੰਦਰੁਸਤੀ ਰੱਖੇ ਮਾਲਕ ਤੁਹਾਨੂੰ। ਬਾਈ ਨਾਂ ਵੀ ਦੱਸ ਦਿਓ ਕਿਹੜੇ ਜਿੱਤੇ, ਇੱਕ ਵਾਰੀ ਨਾਂ ਜ਼ਰੂਰ ਦੱਸ ਕੇ ਜਾਇਓ।
ਸਤਵਿੰਦਰ ਸਿੰਘ ਜੀ ਬਲਸੌਰਾ।
ਸਤਵਿੰਦਰ ਸਿੰਘ ਜੀ ਬਲਸੌਰਾ ਪਿੰਨ ਕੀਤਾ ਜੀ ਤੁਸੀਂ ਨੇ?
ਹਾਂਜੀ, ਸਤਵਿੰਦਰ ਸਿੰਘ ਬਲਸੌਰਾ ਜੇਤੂ ਰਹੇ।
ਹਾਂ
ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ ਜੀ।
ਹਾਂ, ਸੈਕੰਡ ਵੀ ਦੱਸ ਦਿਓ ਜੀ, ਸੈਕੰਡ ਜੀ, ਸੈਕੰਡ।
ਸਾਡੇ ਪਿੰਡ ਦੀ ਸ਼ਾਨ ਗੱਜਣ ਸਿੰਘ ਜੀ ਫੌਜੀ ਸੈਕਿੰਡ ਆਏ ਨੇ ਜੀ ਉਹਨਾਂ।
ਬਾਈ ਜੀ ਰਾਈਟ ਦੇ 5-7 ਮਿੰਟ ਬਾਕੀ ਹੈ, ਪਰ ਰੇਸ ਵੀ ਲਾਉਣੀ ਹੈ। ਬੇਨਤੀ ਹੈ ਆਪਣੇ ਬਜ਼ੁਰਗ ਸਾਹਿਬਾਨ ਨੂੰ ਜਿਹੜੇ 65 ਸਾਲੇ ਨੇ ਉਹ ਵੀ ਪਹੁੰਚ ਜਾਓ ਜੀ।
ਸਾਡੇ ਵਿੱਚ ਗੁਰਨਾਮ ਸਿੰਘ ਜੀ,
ਵੀਰ ਜੀ 65 ਸਾਲੇ, 65 ਸਾਲੇ ਤੇ ਦੱਸੋ ਕਿੰਨੇ ਬਜ਼ੁਰਗ ਆ?
ਚਾਰ ਬਜ਼ੁਰਗ ਹੈ ਜੀ।
ਹਾਂ, ਪਹੁੰਚ ਜਾਓ ਜੀ, ਨਾ ਬੋਲ ਦਿਓ ਜੀ ਇੱਕ ਵਾਰੀ। ਦੋ ਪਹੁੰਚ ਗਏ, ਦੋ ਰਹਿ ਗਏ।
ਭਜਨ ਸਿੰਘ ਮਹਿਰੌਲੀ, ਜਸਵੰਤ ਸਿੰਘ ਭਜੌਲੀ, ਅਮਰੀਕ ਸਿੰਘ ਮੈਨ, ਬਲਜਿੰਦਰ ਸਿੰਘ ਕੋਟਲੀ। ਹੱਥ ਖੜਾ ਕਰ ਦਿਓ ਬਜ਼ੁਰਗ ਜਿਹੜੇ ਪਹੁੰਚੇ। ਭਜਨ ਸਿੰਘ ਮਹਿਰੌਲੀ ਪਹੁੰਚ ਗਏ, ਜਸਵੰਤ ਸਿੰਘ ਭਜੌਲੀ, ਅਮਰੀਕ ਸਿੰਘ ਮੈਨ, ਹੱਥ ਖੜਾ ਕਰ ਦਿਓ ਅਮਰੀਕ ਸਿੰਘ ਮੈਨ।
5 ਮਿੰਟ ਬਾਕੀ ਹੈ ਬਾਈ ਜੀ। ਰੇਸ ਵਾਲੇ ਜਿੰਨੇ ਸ਼ਿਕਾਰੀ ਭਰਾ ਬਾਈ ਜੀ ਬੇਨਤੀ ਹੈ ਜੀ, ਉਹ ਵੀ ਆਪਣੇ ਜਾਨਵਰ ਤਿਆਰ ਕਰ ਲੈਣ। ਸਿਰਫ ਆਹੀ ਰੇਸ ਲੱਗਣੀ ਹੈ ਬਜ਼ੁਰਗਾਂ ਦੀ। ਛੱਡੋ ਜੀ ਬਾਈ, ਇੱਕ ਵਾਰੀ ਇਹਨਾਂ ਦੇ ਨਾਂ ਤੇ ਵੀ ਤਾੜੀ ਜ਼ਰੂਰ ਮਾਰ ਦਿਓ। ਦੇਖੋ ਮਿੱਤਰੋ ਮੁਕਾਬਲਾ ਫਿਰ ਇਹਨਾਂ ਦਾ ਵੀ। ਦੇਖੀ ਦੇਖੀ ਇੱਧਰ ਲੀਹ ਪੱਟ ਗਿਆ।
ਭਾਈ ਤਾੜੀਆਂ ਤਾੜੀਆਂ, ਜ਼ੋਰ ਲੱਗਿਆ ਮੈਂ। ਹਾਂ,
ਅਮਰੀਕ ਸਿੰਘ ਜੀ ਮੈਨ ਤੋਂ, ਅਮਰੀਕ ਸਿੰਘ ਜੀ ਮੈਨ ਜੇਤੂ ਰਹੇ ਨੇ ਜੀ, ਅਮਰੀਕ ਸਿੰਘ ਜੀ ਮੈਨ।
ਆ ਸੈਕਿੰਡ ਵੀ ਦੱਸ ਦਿਓ ਜੀ। ਸੈਕਿੰਡ ਜੀ ਬੰਤ ਭਜੌਲੀ। ਇਹ ਪੁਰਾਣੇ ਨੇ ਮਿੱਤਰੋ, ਇਹ ਸੀਟੀਯੂ ਬੱਸ ਵਾਲੇ ਮਿੱਤਰੋ, ਰੋਡਵੇਜ ਮੈਂ ਕੇ ਭੱਜਿਆ ਪੂਰਾ ਬਾਬਾ।
ਹਾਂਜੀ, ਜਸਵੰਤ ਸਿੰਘ ਭਜੌਲੀ।
ਇਹਨਾਂ ਦਾ ਵੀ ਧੰਨਵਾਦ। ਤਾੜੀ ਮਾਰ ਦਿਓ ਯਾਰ ਬਜ਼ੁਰਗਾਂ ਦੇ ਨਾਂ ਤੇ ਇੱਕ ਵਾਰੀ। ਲੈ ਵੀ ਰੇਸ ਹੋਣ ਲੱਗੇ, ਇੱਕ ਵਾਰੀ ਤਾੜੀ ਮਾਰ ਦਿਓ। ਉਧਰ ਲਾਲ ਪੱਟੇ ਵਾਲੀ ਲਾਲ ਜਰਸੀ ਵੀ ਪਹਿਲਾਂ ਜਿੱਤਿਆ ਹੋਇਆ। ਉਹ ਆਉਣ ਦੋ ਹੁਣ, ਆਉਣ ਦੋ, ਉਹਨਾਂ ਦੀ ਫੇਰ ਕਰਾ ਦਾਂਗੇ ਦੋਨਾਂ ਦੀ। ਬਾਈ ਤਾੜੀ ਮਾਰ ਦਿਓ ਯਾਰ। ਤੇ ਦੋਨੋਂ ਪਹਿਲਾਂ ਫਸਟ ਸੈਕਿੰਡ ਰਹੇ, ਦੇਖ ਲਓ ਦੁਬਾਰੇ ਫੇਰ। ਹਾਂ, ਉਹਨਾਂ ਦੀ ਫੇਰ ਕਰਾ ਦਿਓ ਦੋਨਾਂ ਦੀ ਹੁਣ। ਹਾਂ, ਕਰਾਓ ਬਾਈ ਇਹਨਾਂ ਦੋਨਾਂ ਦੀ ਵੀ ਬਾਬਾ ਜੀ ਦੀ। ਚਲੋ ਬਾਈ, ਹਕੀਮ ਨਾਲ ਪਿੱਛੇ ਨੇ ਧੱਕਾ ਲਾ ਦੇ ਮੜਾ ਜਾ। ਓਹੋ, ਲੈ ਯਾਰ ਬਾਈ, ਤੇਲ ਮੁੱਕ ਗਿਆ, ਕੋਈ ਗੱਲ ਨਹੀਂ, ਇਹ ਤਾਂ ਐਡਵਾਂਸ ਆ ਗਿਆ। ਆ ਦੇਖ ਲੈ ਬਾਪੂ, ਪਿੰਡ ਵਾਲੇ ਕਹਿੰਦੇ ਨੀ ਕੁੱਤੀ ਵੀ ਇੰਨੀ ਕੇ ਭੱਜੀ ਐ। ਜੀ ਬਜ਼ੁਰਗ ਨੇ ਪਹੁੰਚੋ ਜੀ ਉਧਰ ਸਟਾਰਟਿੰਗ ਪੁਆਇੰਟ ਤੇ। ਹੈਲੋ ਬੋਲ ਦਿਓ ਵੀਰੇ, ਇੱਕ ਵਾਰੀ ਬੋਲ ਦਿਓ। ਬਾਈ ਜੀ ਤੁਸੀਂ ਕਮੇਟੀ ਮੈਂਬਰ ਜਿਹਨੇ ਸਟੇਜ ਦੇ ਕੋਲੇ ਖੜੇ ਹੋ, ਬਾਈ ਜੀ ਥੋੜਾ ਥੋੜਾ ਪਿੱਛੇ ਨੂੰ ਹੋ ਜਾਓ, ਲਾਈਵ ਚੱਲਦਾ।
ਹੈਲੋ
ਸੋ ਸਾਡੇ ਭਰਾ ਲਾਈਵ ਤੇ ਜੁੜੇ ਆ ਬਾਈ ਗੁਰਪ੍ਰੀਤ ਇਟਲੀ ਤੇ ਪਰਮਲ ਇਟਲੀ, ਇਹਨਾਂ ਭਰਾਵਾਂ ਦਾ ਧੰਨਵਾਦ ਕਰਦੇ, ਇਟਲੀ ਤੋਂ ਲਾਈਵ ਦੇਖ ਰਹੇ ਆ।
ਹੈਲੋ ਬਾਈ ਜੀ,
ਸੋ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਭਰਾਵਾਂ ਦਾ।
ਹੈਲੋ ਬਾਈ ਜੀ, ਅਸੀਂ ਨਾ ਬੋਲਾਂਗੇ, ਬਜ਼ੁਰਗਾਂ ਨੂੰ ਬੇਨਤੀ ਹੈ ਕਿ ਆਪਣਾ ਹੱਥ ਖੜਾ ਕਰਨ ਜੀ। ਸਭ ਤੋਂ ਪਹਿਲਾਂ ਗੁਰਮੀਤ ਸਿੰਘ ਜੀ ਪੰਜੋਲਾ, ਜੇ
ਬਾਈ ਗੁਰਮੀਤ ਸਿੰਘ ਜੀ ਪੰਜੋਲਾ,
ਹੱਥ ਖੜਾ ਕਰਨ ਜੀ ਜੇ ਸਟਾਰਟਿੰਗ ਪੁਆਇੰਟ ਤੇ ਪਹੁੰਚੇ ਨੇ।
ਬਾਈ ਗੁਰਮੀਤ ਸਿੰਘ ਜੀ ਪੰਜੋਲਾ ਪਹੁੰਚੋ ਜੀ ਸਟਾਰਟਿੰਗ ਪੁਆਇੰਟ ਤੇ,
ਸਤਵਿੰਦਰ ਸਿੰਘ ਬਲਸੌਰਾ,
ਪਹੁੰਚੋ ਪਹੁੰਚੋ ਬਾਈ ਜੀ।
ਸੁਖਦੇਵ ਸਿੰਘ ਪੰਜੋਲੀ, ਸੁਖਦੇਵ ਸਿੰਘ ਪੰਜੋਲੀ ਪਹੁੰਚੋ ਜੀ। ਸੁਖਦੇਵ ਸਿੰਘ ਮਹਿਰੌਲੀ ਹੱਥ ਖੜਾ ਕਰੋ ਜੀ ਜੇ ਪਹੁੰਚ ਗਿਆ। ਗੱਜਣ ਸਿੰਘ ਫੌਜੀ ਕਰੋ ਜੀ ਹੱਥ ਖੜਾ ਜੇ ਪਹੁੰਚ ਗਏ ਸਟਾਰਟਿੰਗ ਪੁਆਇੰਟ ਤੇ। ਤਿੰਨ ਬਜ਼ੁਰਗ ਪਹੁੰਚ ਗਏ, ਦੋ ਨੂੰ ਵੀ ਬੇਨਤੀ ਹੈ ਜਲਦੀ ਪਹੁੰਚੋ ਜੀ।
ਸਟੇਜ ਤੇ ਲੱਗਦੇ, ਸਾਈਡ ਹੋ ਜਾਓ, ਸਾਈਡ ਤੇ ਹੋ ਜਾਓ ਵੀਰ, ਸਾਈਡ ਹੋ ਕੇ ਦੇਖੋ ਯਾਰ, ਪਿੱਛੇ ਵਾਲਿਆਂ ਨੂੰ ਨਹੀਂ ਦਿਖਦਾ ਵੀਰ, ਕੋਈ ਨਹੀਂ ਉਰੇ ਆਉਣਾ ਉਹਨੇ, ਸਾਈਡ ਹੋ ਕੇ ਦੇਖੋ।
ਹੈਲੋ।
ਬਾਈ ਤਿੰਨ ਬਜ਼ੁਰਗ ਪਹੁੰਚ ਗਏ, ਦੋ ਰਹਿ ਗਏ ਕਾ ਚਾਰ ਹੋ ਗਏ।
ਹੈਲੋ
ਡੰਮੀ ਤਾਂ ਨਹੀਂ ਭੇਜਣੀ ਉਧਰ।
ਬਾਈ ਜੀ, 2 ਮਿੰਟ ਹੈ ਬਜ਼ੁਰਗ ਨੂੰ, ਜੇ ਪੰਜਵਾਂ ਬਜ਼ੁਰਗ ਪਹੁੰਚਦਾ ਠੀਕ ਹੈ, ਨਹੀਂ 4 ਦੀ ਦੌੜ ਲਵਾ ਦਿਓ ਜੀ। 2 ਮਿੰਟ ਹੈ ਬਸ, 2 ਜਾਂ 1 ਮਿੰਟ ਜੇ ਇੰਤਜ਼ਾਰ ਕਰਨਾ, ਨਹੀਂ 4 ਦੀ ਦੌੜ ਲਵਾ ਦੇਣੀ ਜੀ।
ਪ੍ਰਗਟ ਵੀਰੇ ਏਦਾਂ ਹੀ ਭਜਾਉਣੇ, ਸਾਹ ਤਾਂ ਨਹੀਂ ਛੱਡਣਾ ਮੂਰੇ। ਬਾਈ ਇੱਕ ਵਾਰੀ ਤਾੜੀ ਜ਼ਰੂਰ ਮਾਰ ਦਿਓ ਯਾਰ ਬਜ਼ੁਰਗਾਂ ਦੇ ਨਾਂ ਤੇ ਮਿੱਤਰੋ।
65 ਤੋਂ 75 ਸਾਲ ਵਾਲੇ ਬਜ਼ੁਰਗਾਂ ਨੂੰ ਵੀ ਬੇਨਤੀ ਹੈ ਕਿ
ਹਾਂ, ਵਧੀਆ ਮੁਕਾਬਲਾ ਹੋਣਾ ਇਹਨਾਂ ਦਾ ਵੀ, ਸ਼ਾਮ ਨੂੰ ਮੁਰਗਾ ਫੜਾਈ ਦਾ ਵੀ ਮੁਕਾਬਲੇ ਆ।
ਸਟਾਰਟਿੰਗ ਪੁਆਇੰਟ ਤੇ ਪਹੁੰਚਣ ਜੀ। 65 ਤੋਂ 75 ਸਾਲ ਵਾਲੇ ਬਜ਼ੁਰਗ, 3-4 ਬਜ਼ੁਰਗਾਂ ਦੇ ਨਾਂ ਆ ਗਏ ਜੀ। ਬਜ਼ੁਰਗਾਂ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਟਰੈਕ ਤੋਂ ਦੋ ਸਾਈਡ ਹੋ ਜਾਓ, ਦੋ ਇੱਕ ਪਾਸੇ ਹੈ, ਦੋ ਇੱਕ ਪਾਸੇ, ਕਿਉਂਕਿ ਵਿਚਕਾਰ ਤਾਰ ਹੈ, ਕੋਈ ਤਾਰ 'ਚ ਪਹੁੰਚ ਕੇ ਕਿਸੇ ਬਜ਼ੁਰਗ ਦੇ ਸੱਟ ਫੇਟ ਨਾ ਲੱਗ ਜੇ। ਤਾਰ ਤੋਂ ਦੋ ਬਜ਼ੁਰਗ ਇੱਕ ਪਾਸੇ ਹੋ ਜਾਓ, ਦੋ ਇੱਕ ਪਾਸੇ ਹੋ ਜਾਓ ਜੀ। ਹੱਥ ਬੰਨ੍ਹ ਕੇ ਬੇਨਤੀ ਹੈ ਜੀ।
ਬਾਈ ਇੱਕ ਬਾਈ ਹੋਰ ਗਿਆ ਚਟੌਲੀ ਤੋਂ, ਇਹਦਾ ਵੀ ਨਾਂ ਲਿਖ ਲਿਓ। ਕੀ ਨਾਂ ਹੈ ਵੀਰੇ? ਬਾਈ ਸੁਖਦੇਵ ਸਿੰਘ ਚਟੌਲੀ, ਇਹ ਵੀ ਲਿਖਿਓ ਜੀ। ਬਾਈ ਜਿੰਨੇ ਪਹੁੰਚ ਗਏ ਕਰਾਓ ਜੀ ਰੇਸ।
ਕਰਾ ਦਿਓ, ਕਰਾ ਦਿਓ ਬਾਈ ਜੀ, ਕਰਾ ਦਿਓ, ਫਿਰ ਅਗਲੀ ਸ਼ਿਫਟ ਵੀ ਸ਼ੁਰੂ ਹੋਣ ਵਾਲੀ ਹੈ।
ਹਾਂ,
ਕਰਾ ਦਿਓ ਜੀ, ਕਰਾ ਦਿਓ।
ਸ਼ਿਕਾਰੀ ਭਰਾਵਾਂ ਨੂੰ ਬੇਨਤੀ ਹੈ ਮਿੱਤਰੋ, ਮੂੰਹ ਮਾਪ ਤਿਆਰ ਰੱਖਿਓ, ਬਜ਼ੁਰਗਾਂ ਦੀ ਰੇਸ ਲੱਗਣ ਲੱਗੀ ਹੈ। ਉਹ ਸਿਰੇ ਹੀ ਆ ਜਾਣ ਤੋਂ ਕੋਈ ਗੱਲ ਨਹੀਂ। ਹਾਂ, ਕਿਤੇ ਨਹੀਂ ਮਸਲ ਹੁੰਦਾ, ਸ਼ਿਕਾਰੀ ਭਰਾਵਾਂ ਪਾ ਮੂੰਹ ਹੈਗੀ ਆ, ਮਲ ਦਾਂਗੇ ਮਾੜੀ ਮਾੜੀ ਸ਼ਾਮ ਨੂੰ। ਕੋਈ ਨਹੀਂ, ਆਉਣ ਦੇ ਅੱਜ ਇੱਥੇ ਚੱਲਣ ਦੇ ਕੰਮ ਨੂੰ। ਪਤਾ ਉਹ ਦੇਖ ਲਾਈਨ ਪਈ ਹੋਈ ਹੈ, ਉਹ ਲਾਈਨ ਪਾਈ ਹੋਈ ਹੈ, ਕਹਿੰਦੇ ਉੱਥੇ ਤੱਕੇ ਜਾਣ ਦੋ। ਕਰੋ ਜੀ ਗਰਾਊਂਡ ਕਲੀਅਰ ਬਾਈ ਜੀ ਸਾਰੇ ਭਰਾ। ਬਾਈ ਕਮੇਟੀ ਵੀਰਾਂ ਨੂੰ ਵੀ ਬੇਨਤੀ ਹੈ ਬਾਈ ਸਟੇਜ ਕੋਲੋਂ ਕਲੀਅਰ ਕਰ ਦਿਓ, ਉੱਧਰ ਲਾਈਵ ਚੱਲਦਾ। ਹਾਂ ਮਿੱਤਰੋ, ਕਹਿੰਦੇ ਜੇ ਸੁਖਦੇਵ ਜਿੱਤ ਗਿਆ 500 ਰੁਪਇਆ ਸਨੀ ਵੱਲੋਂ ਲੱਗ ਗਿਆ, ਚਟੌਲੀ ਵਾਲਾ ਜਿੱਤ ਗਿਆ ਜੇ। ਉਹ ਆਏ ਨਹੀਂ ਬਾਈ, ਆਏ ਨਹੀਂ, ਨਾ ਨਾ, ਅੱਜ ਤਾਂ ਦੇਖੋ ਗੱਲ ਗਲਤ ਹੈ। ਹਾਂ।